ਕੱਲ ਸਾਨੂੰ ਭੈਣ ਜੀ ਨੇ ਕਹੇ ਸੀਗਾ ਸਿਰਫ 10 ਚਾਹੀਦੇ ਨੇ ਮਤਲਬ ਤੁਸੀਂ ਬਹੁਤਾ ਬੋਝ ਨਾ ਪਾਓ ਆਪਣੇ ਉੱਤੇ 10-10 ਕਰਕੇ ਅਸੀਂ ਲੈ ਲਾਂਗੇ ਅਸੀਂ ਉਹਨਾਂ ਨੂੰ ਜ਼ੇਦ ਕੀਤੀ ਸੀ ਕਿ 10 ਨਹੀਂ ਸਰਵੇ ਕਰਾਇਆ ਸੀਗਾ ਉਹਦੇ ਵਿੱਚ 35 ਸਾਈਕਲਸ ਜਿਹੜੇ ਜਿਨ੍ਹਾਂ ਦੀ ਲੋੜ ਸੀਗੀ ਅੱਜ ਪੂਰੇ 35 ਦੇ 35 ਜਿਹੜੇ ਸਾਈਕਲ ਉਹ ਅੱਜ ਸਕੂਲ ਦੇ ਵਿੱਚ ਦਿੱਤੇ ਗਏ ਨੇ ਪ੍ਰਿੰਸੀਪਲ ਸਾਹਿਬ ਜਿਹੜੇ 베ਰੀ ਸਾਹਿਬ ਨੇ ਉਹਨਾਂ ਦੇ ਹਵਾਲੇ ਕਰ ਦਿੱਤੇ ਗਏ ਨੇ ਉਹ ਬੱਚਾ ਹੈ ਕਿ 5 ਕਿਲੋਮੀਟਰ ਦੂਰ ਤੋਂ ਆਂਦਾ ਉਹਦੇ ਕੋਲ ਜੇਬ 'ਚ 2 ਰੁਪਈਆ ਨਹੀਂ ਉਹਦੇ ਵਾਸਤੇ ਇੱਕ ਬੜਾ ਵੱਡਾ ਸਾਧਨ ਆਜਾ ਜੋ ਪ੍ਰਭੂ ਸਾਨੂੰ ਦਿੰਦਾ ਉਹ ਕਹਿੰਦੇ ਅਸੀਂ ਤੇ ਇੱਕ ਜਰੀਆ ਵਾ ਉਹ ਦਈ ਜਾਂਦਾ ਤੇ ਅਸੀਂ ਅੱਗੇ ਦਈ ਜਾਂਦੇ ਆ ਜਿੱਥੋਂ ਤੱਕ ਵੀ ਸਾਡੀ ਸਮਰੱਥਾ ਹੁੰਦੀ ਅਸੀਂ ਕੋਲੋਂ ਕਰਨ ਦੀ ਕੋਸ਼ਿਸ਼ ਕਰਦੇ ਆ ਪਰ ਜੋ ਵੀ ਮੂੰਹੋਂ ਕੱਢ ਦਿੱਤਾ ਕਦੀ ਪਿੱਠ ਨਹੀਂ ਲੱਗੀ ਉੱਥੇ ਮਨਦੀਪ ਸਿੰਘ ਜੀ ਮਨਾਏ ਨੇ ਇਹ ਪਹਿਲੋਂ ਵੀ ਸਕੂਲ ਨੂੰ ਹਰ ਰੂਪ ਤੇ ਅਸ਼ੀਰਵਾਦ ਦਿੰਦੇ ਰਹਿੰਦੇ ਨੇ ਇਹ ਸਭ ਬੱਚਿਆਂ ਨੂੰ ਕਿਸੇ ਚੀਜ਼ ਦੀ ਵੀ ਜ਼ਰੂਰਤ ਹੋਵੇ ਵਰਦੀਆਂ ਦੀ ਕਿਤਾਬਾਂ ਦੀ ਫੀਸਾਂ ਦੀ ਪਰਪਰੂਪ ਚ ਉਹਦੀ ਮਦਦ ਕਰਦੇ ਨੇ ਮੈਂ ਕਹਿੰਦਾ ਤੁਸੀਂ ਹੋਰ ਦੱਸੋ ਕਿੰਨੇ ਆ ਪੰਜ ਜੀ ਨੇ ਹੋਰ ਸਕੂਲ ਪ੍ਰਿੰਸੀਪਲ ਨੂੰ ਮੈਂ 35 ਕਹਿੰਦੇ 35 ਆਣਗੇ ਗੱਲ ਇਹਨਾਂ ਨੂੰ ਫਰਕ ਨਹੀਂ ਪੈਂਦਾ 35 ਛੱਡ ਕੇ 3500 ਵੀ ਦੇ ਪਰ ਦਿਲ ਚਾਹੀਦਾ ਇੱਥੇ ਉਹ ਵੀ ਜਿਹੜੇ 35000 ਵੀ ਦੇ ਸਕਦੇ ਇੱਕੋ ਹੀ ਨਹੀਂ ਦਿੰਦੇ ਪਰਮਾਤਮਾ ਨਾਲ ਤੰਦਰੁਸਤੀ ਬਖਸ਼ੇ ਦੋਸਤੋ ਅੱਜ ਅਸੀਂ ਭੈਣ ਜੀ ਲక్ష్ਮੀ ਕਾਂ ਚਾਵਲਾ ਜਿਨ੍ਹਾਂ ਨੂੰ ਸ਼ਹਿਰ ਵਾਸੀ ਅਸੀਂ ਸਾਰੇ ਹੀ ਪਿਆਰ ਦੇ ਨਾਲ ਸੜ ਤੋਂ ਉਮਰ ਚ ਬਹੁਤ ਵੱਡੇ ਨੇ ਸਾਰੇ ਹੀ ਉਹਨਾਂ ਨੂੰ ਪਿਆਰ ਨਾਲ ਭੈਣ ਜੀ ਕਹਿੰਨੇ ਆ ਉਹਨਾਂ ਦਾ ਹੁਕਮ ਹੋਇਆ ਸੀਗੇ ਡੀਏਵੀ ਸਕੂਲ ਦੇ ਵਿੱਚ ਅਸੀਂ ਆਏ ਆ ਹਾਥੀਕੇੜ ਦੇ ਵਿੱਚ ਇਹ ਸਕੂਲ ਹੈ ਔਰ 2600 ਦੇ ਕਰੀਬ ਇੱਥੇ ਬੱਚਾ ਪੜਦਾ 1913 ਦਾ ਇਹ ਸਕੂਲ ਚੱਲ ਰਿਹਾ 1913 ਤੋਂ ਲੈ ਕੇ ਹੁਣ ਤੱਕ ਇਹ ਸਕੂਲ ਜਿਹੜਾ ਚੱਲ ਰਿਹਾ ਔਰ ਸਾਨੂੰ ਇਹ ਹੁਕਮ ਹੋਇਆ ਸੀਗਾ ਕਿ ਇਸ ਸਕੂਲ ਦੇ ਵਿੱਚ ਕਈ ਬੱਚੇ ਨੇ ਬਹੁਤ ਲੋੜਵੰਦ ਪੇਰੈਂਟਸ ਲੈਸ ਕਹ ਲੋ ਜਾਂ ਮਤਲਬ ਬਹੁਤ ਗਰੀਬੀ ਦੇ ਵਿੱਚ ਨਿਕਲਦੇ ਨੇ ਔਰ ਇੱਥੇ ਪੜ੍ਹਦੇ ਨੇ ਆ ਕੇ ਜਿੱਥੇ ਉਹਨਾਂ ਨੂੰ ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ ਉਹਨਾਂ ਨੂੰ ਸਾਈਕਲਸ ਦੀ ਬਹੁਤ ਸਾਰੀ ਲੋੜ ਹੈ ਕਿ ਉਹਨਾਂ ਕੋਲ ਸਾਈਕਲ ਵੀ ਨਹੀਂ ਹੈਗੇ ਘਰੋਂ ਆਉਣ ਜਾਣ ਲਈ ਔਰ ਖਾਸੀਅਤ ਇਹ ਸਕੂਲ ਦੀ ਇਹ ਹੈ ਕਿ ਸ਼ਹਿਰ ਦੇ ਅੰਦਰੂਨੀ ਹਿੱਸੇ ਦੇ ਵਿੱਚ ਜਿੱਥੇ ਬਹੁਤ ਗਰੀਬ ਲੋਕ ਨੇ ਗਰੀਬ ਬੱਚੇ ਨੇ ਉਹਨਾਂ ਦੇ ਉਹਨਾਂ ਨੂੰ ਪੜ੍ਹਾਉਣ ਦੇ ਵਿੱਚ ਇਹ ਸਕੂਲ ਜਿਹੜਾ ਬਹੁਤ ਜ਼ਿਆਦਾ ਸਹਾਈ ਹੈ ਔਰ ਅੱਜ ਅਸੀਂ ਉਸ ਦਿਨ ਹੀ ਪਲਾਨ ਕਰ ਲਿਆ ਸੀ ਮੈਂ ਸੋਖ ਅਮਰਤ ਤੇ ਗੁਰਲੀਨ ਨੇ ਡਾਕਟਰ ਸਾਹਿਬ ਸਾਡੇ ਨਾਲ ਖੜੇ ਨੇ ਡਾਕਟਰ ਰਕੇਸ਼ ਇਹਨਾਂ ਨਾਲ ਸਾਰੀ ਅਸੀਂ ਸਲਾਹ ਕਰ ਲਈ ਸੀਗੀ ਸਾਈਕਲ ਸਾਨੂੰ ਭੈਣ ਜੀ ਨੇ ਕਹੇ ਸੀਗੇ ਸਿਰਫ 10 ਚਾਹੀਦੇ ਨੇ ਮਤਲਬ ਤੁਸੀਂ ਬਹੁਤਾ ਬੋਝ ਨਾ ਪਾਓ ਆਪਣੇ ਉੱਤੇ 10-10 ਕਰਕੇ ਅਸੀਂ ਲੈ ਲਾਂਗੇ ਬਹੁਤ ਇਮਾਨਦਾਰ ਸ਼ਖਸੀਅਤ ਨੇ ਅਸੀਂ ਉਹਨਾਂ ਨੂੰ ਜ਼ੇਦ ਕੀਤੀ ਸੀ ਕਿ 10 ਨਹੀਂ ਤੁਹਾਡੇ ਮੂੰਹੋਂ ਜੋ ਨਿਕਲੇਗਾ ਜਿੰਨੇ ਚਾਹੀਦੇ ਨੇ ਅਸੀਂ ਉਹਨੇ ਹੀ ਦੇਣ ਲਈ ਤਿਆਰ ਆ ਫਿਰ ਉਹਨਾਂ ਨੇ ਸਾਰਾ ਜਿਹੜਾ ਸਰਵੇ ਕਰਾਇਆ ਸੀਗਾ ਉਹਦੇ ਵਿੱਚ 35 ਸਾਈਕਲਸ ਜਿਹੜੇ ਜਿਨ੍ਹਾਂ ਦੀ ਲੋੜ ਸੀਗੀ ਅੱਜ ਪੂਰੇ 35 ਦੇ 35 ਜਿਹੜੇ ਸਾਈਕਲ ਅੱਜ ਸਕੂਲ ਦੇ ਵਿੱਚ ਦਿੱਤੇ ਗਏ ਨੇ ਪ੍ਰਿੰਸੀਪਲ ਸਾਹਿਬ ਜਿਹੜੇ 베ਰੀ ਸਾਹਿਬ ਨੇ ਉਹਨਾਂ ਦੇ ਹਵਾਲੇ ਕਰ ਦਿੱਤੇ ਗਏ ਨੇ ਔਰ ਮੈਂ ਇਸ ਸਕੂਲ ਦੀ ਖਾਸੀਅਤ ਇੱਕ ਦੱਸਣੀ ਚਾਹਨਾ ਕਿ ਡੀਏਵੀ ਸੰਸਥਾ ਇਹੋ ਜੀ ਹੈ ਕਿ ਮੈਂ ਕਈ ਲੋਕ ਇੱਥੇ ਦੇਖੇ ਨੇ ਜਿਹੜੇ 80 80 ਸਾਲ ਦੇ ਵੀ ਹੋ ਗਏ ਨੇ ਜਿਹੜੇ ਕਾਬਲ ਨੇ ਡੀਏਵੀ ਕਦੀ ਉਹਨਾਂ ਨੂੰ ਛੱਡਦਾ ਨਹੀਂ ਉਹਨਾਂ ਦੀਆਂ ਸਵਾਵਾਂ ਲੈਂਦਾ ਹੀ ਰਹਿੰਦਾ ਔਰ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਉਹ ਹਵਨਕੁੰਡ ਬਣਿਆ ਸਵੇਰੇ ਸਾਡਾ ਸਕੂਲ ਲੱਗਣ ਤੋਂ ਪਹਿਲਾਂ ਉੱਥੇ ਜਿਹੜਾ ਹਵਨ ਕੀਤਾ ਜਾਂਦਾ ਉਸ ਤੋਂ ਬਾਅਦ ਬੱਚੇ ਜਿਹੜੇ ਕਲਾਸਾਂ ਦੇ ਵਿੱਚ ਜਾਂਦੇ ਨੇ ਔਰ ਇੱਥੇ ਦੱਸਣਾ ਬੜਾ ਜ਼ਰੂਰੀ ਹੈ ਕਿ ਇਸ ਸਕੂਲ ਤੋਂ ਜਿੰਨਾ ਜਿੰਨਾ ਵੀ ਸਿੱਖਿਆ ਲਈ ਹੈ ਬਹੁਤ ਉੱਚੇ ਅਹੁਦਿਆਂ ਦਾ ਉਹਨਾਂ ਨੇ ਮਤਲਬ ਉੱਥੇ ਆਪਣੀਆਂ ਸਰਵਿਸਿਜ਼ ਦਿੱਤੀਆਂ ਨੇ ਔਰ ਅੱਜ ਵੀ ਦੇ ਰਹੇ ਨੇ ਸਭ ਤੋਂ ਪਹਿਲੀ ਕਿਸੇ ਜਾਣ ਪਛਾਣ ਦੇ ਮਥਾਜ ਨਹੀਂ ਸਾਡੇ ਡੀਜੀਪੀ ਵਿਜੀਲੈਂਸ ਲੱਗੇ ਨੇ ਵਿਰਿੰਦਰ ਸ਼ਰਮਾ ਜੀ ਉਹ ਵੀ ਇੱਥੋਂ ਪੜ੍ਹੇ ਨੇ ਗਵਰਨਰ ਆ ਸਾਰੀ ਲਿਸਟ ਅੱਜ ਉਹਨਾਂ ਕੋਲੋਂ ਮੈਂ ਲਈ ਹੈ ਏਆਰ ਕੋਲੀ ਗਵਰਨਰ ਮੀਜ਼ੋਰਮ ਦੇ ਰਹੇ ਨੇ ਸਾਡੇ ਯੂਨੀਵਰਸਿਟੀ ਦੇ ਵੀਸੀ ਜਿਹੜੇ ਨੇ ਸਾਰਜਸਪਾਲ ਸਿੰਘ ਉਹ ਵੀ ਇੱਥੋਂ ਪੜ੍ਹੇ ਨੇ ਸਾਡੇ ਕ੍ਰਿਕਟਰ ਦੇਸ਼ ਦੇ ਜਿਨ੍ਹਾਂ ਦੇਸ਼ ਲਈ ਕ੍ਰਿਕਟ ਖੇਡਿਆ ਹਰਵਿੰਦਰ ਸਿੰਘ ਉਹ ਵੀ ਇੱਥੋਂ ਪੜ੍ਹੇ ਨੇ ਔਰ ਪ੍ਰਦੀਪ ਸ਼ਰਮਾ ਡੀਜੀਪੀ ਜਿਹੜੇ ਹਿਮਾਚਲ ਪ੍ਰਦੇਸ਼ ਦੇ ਵਿੱਚ ਰਹੇ ਨੇ ਔਰ ਜਿਹੜੇ 베ਰੀ ਸਾਹਿਬ ਨੇ ਉਹ ਵੀ ਐਸਐਸ ਸਕੂਲ ਚੋਂ ਪੜ੍ਹੇ ਤੇ ਅੱਜ ਇੱਥੇ ਹੀ ਪ੍ਰਿੰਸੀਪਲ ਲੱਗੇ ਨੇ ਮਤਲਬ ਜੇ ਕੋ ਕਾਬਲ ਬਹੁਤ ਸਾਰੇ ਡਾਕਟਰ ਬਹੁਤ ਸਾਰੇ ਆ ਜੱਜਸ ਦੀ ਲਿਸਟ ਹੈ ਕਿ ਜਿਹੜੇ ਸਕੂਲ ਤੋਂ ਪੜ੍ਹ ਕੇ ਤੇ ਉੱਥੇ ਜੱਜਸ ਬਣੇ ਨੇ ਸਾਨੂੰ ਇਸ ਸਕੂਲ ਦੇ ਵਿੱਚ ਬੱਚਿਆਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਦੇਖੋ ਮੰਦਰ ਗੁਰਦੁਆਰੇ ਤੇ ਹੁੰਦੇ ਆ ਪਰ ਸਕੂਲ ਵੀ ਤੁਹਾਡੇ ਜਿਹੜੇ ਇਹੋ ਜਿਹੇ ਸੰਸਥਾਨ ਨੇ ਜਿੱਥੋਂ ਸਾਡੇ ਦੇਸ਼ ਦਾ ਭਵਿੱਖ ਸਿਰਜਿਆ ਜਾਂਦਾ ਜਿੱਥੋਂ ਸਾਡੇ ਸਮਾਜ ਦਾ ਭਵਿੱਖ ਸਿਰਜਿਆ ਜਾਂਦਾ ਇਹ ਵੀ ਕਿਸੇ ਮੰਦਰ ਗੁਰਦੁਆਰੇ ਦੇ ਨਾਲੋਂ ਘੱਟ ਨਹੀਂ ਹੁੰਦੇ ਸੋ ਇੱਥੇ ਪਹੁੰਚ ਕੇ ਅੱਜ ਬੱਚਿਆਂ ਨੂੰ ਜਿਹੜੇ 35 ਸਾਈਕਲ ਪ੍ਰਿੰਸੀਪਲ ਸਾਹਿਬ ਆਪੇ ਲੋ ਦਾ ਨੂੰ ਜਿਹੜੇ ਉਹ ਡਿਸਟ੍ਰੀਬਿਊਟ ਕਰ ਦੇਣਗੇ ਅੱਜ ਸਾਨੂੰ ਬਹੁਤ ਜਿਆਦਾ ਖੁਸ਼ੀ ਹੋਈ ਆ ਅੱਗੋਂ ਵੀ ਉਹਨਾਂ ਨੂੰ ਅਸੀਂ ਇਹ ਪ੍ਰੋਸਾਧ ਆਇਆ ਕਿ ਜਿੱਥੇ ਕਿਤੇ ਅੱਗੋਂ ਵੀ ਲੋੜ ਹੋਵੇ ਸਾਡੀ ਸਾਰੀ ਟੀਮ ਤੁਹਾਡੇ ਨਾਲ ਖੜੀ ਆ ਅਸੀਂ ਕਿਸੇ ਕੋਲੋਂ ਮੈਂ ਬਾਰ ਬਾਰ ਇੱਕ ਗੱਲ ਹਮੇਸ਼ਾ ਕਹਿੰਦਾ ਨਾ ਕਿ ਕਿਸੇ ਕੋਲੋਂ ਅਸੀਂ ਫੰਡ ਰੇਜ਼ ਨਹੀਂ ਕਰਦੇ ਕਿ ਸਾਨੂੰ ਪੈਸੇ ਪਾਏ ਜਾਣ ਜਾਂ ਜੋ ਸਾਡੀ ਸਮਰੱਥਾ ਜਾਂ ਜੋ ਪ੍ਰਭੂ ਸਾਨੂੰ ਦਿੰਦਾ ਉਹ ਕਹਿੰਦੇ ਅਸੀਂ ਤੇ ਇੱਕ ਜਰੀਆ ਵਾਂ ਉਹ ਦਈ ਜਾਂਦਾ ਤੇ ਅਸੀਂ ਅੱਗੇ ਦਈ ਜਾਂਦੇ ਆ ਜਿੱਥੋਂ ਤੱਕ ਵੀ ਸਾਡੀ ਸਮਰੱਥਾ ਹੁੰਦੀ ਅਸੀਂ ਕੋਲੋਂ ਕਰਨ ਦੀ ਕੋਸ਼ਿਸ਼ ਕਰਦੇ ਆ ਪਰ ਜੋ ਵੀ ਮੂੰਹੋਂ ਕੱਢ ਦਿੱਤਾ ਕਦੀ ਪਿੱਠ ਨਹੀਂ ਲੱਗੀ ਉੱਥੇ ਉਹਨੂੰ ਪੂਰਾ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸੋ ਇਸ ਸਕੂਲ ਦੇ ਵਿੱਚ ਆ ਕੇ ਅੱਜ ਬੱਚਿਆਂ ਦੀ ਲੋੜ ਤੇ ਬੱਚਿਆਂ ਦੀ ਇਹ ਖੁਸ਼ੀ ਪੂਰੀ ਕਰਕੇ ਸਾਨੂੰ ਮਨ ਨੂੰ ਜਿੱਥੇ ਬਹੁਤ ਸਾਰੀ ਖੁਸ਼ੀ ਪ੍ਰਾਪਤ ਹੋਈ ਹੈ ਔਰ ਉੱਥੇ ਬਹੁਤ-ਬਹੁਤ ਧੰਨਵਾਦ ਕਰਦਾ ਮੈਂ ਭੈਣ ਜੀ ਲక్ష్ਮੀ ਗਾਂ ਚਾਵਲਾ ਹੋਣਾ ਦਾ ਰਕੇਸ਼ ਭਾਰੀ ਦਾ ਪ੍ਰਿੰਸੀਪਲ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ ਸਾਨੂੰ ਇਹ ਮੌਕਾ ਦਿੱਤਾ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਵੀ ਧੰਨਵਾਦ ਸਾਰਿਆਂ ਦਾ ਇਹਦੇ ਨਾਲ ਨਾਲ ਮੈਂ ਧੰਨਵਾਦ ਕਰਦਾ ਏਵਨ ਸਾਈਕਲ ਦੇ ਜਿਹੜੇ ਓਨਰ ਨੇ ਮਾਲਕ ਨੇ ਮਨਦੀਪ ਪਾਵਾ ਸੁਖਮਰ ਜੀ ਦੇ ਦੋਸਤ ਨੇ ਉਹਨਾਂ ਨੇ ਵੀ ਜਦੋਂ ਅਸੀਂ ਉਹਨਾਂ ਨੂੰ ਦੱਸਿਆ ਕਿ ਲੋੜਵੰਦ ਬੱਚਿਆਂ ਨੂੰ ਜਿਹੜੇ ਸਾਈਕਲ ਦਿੱਤੇ ਜਾਣੇ ਨੇ ਔਰ ਉਹਨਾਂ ਨੇ ਜੋ ਦੇ ਵਿੱਚ ਗੁੰਜਾਇਸ਼ ਹੁੰਦੀ ਸੀਗੀ ਉਹ ਕੀਤੀ ਅਸੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਬੱਚਿਆਂ ਦੀਆਂ ਲੋੜਾਂ ਨੂੰ ਦੇਖਦੇ ਹੋਏ ਸਮਾਜ ਦੀਆਂ ਲੋੜਾਂ ਨੂੰ ਦੇਖਦੇ ਹੋਏ ਹਰ ਬੰਦੇ ਦਾ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਯੋਗਦਾਨ ਆ ਜਿਹੜਾ ਉਹ ਬਹੁਤ ਮਹਾਨ ਰੱਖਦਾ ਸੋ ਮਨਦੀਪ ਪਾਵਾ ਜੀ ਦਾ ਏਵਨ ਸਾਈਕਲ ਦੇ ਜਿਹੜੇ ਓਨਰ ਨੇ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਇੱਕ ਚੀਜ਼ ਮੈਂ ਹੋਰ ਇੱਥੇ ਦੱਸਣੀ ਚਾਹਣਾ ਕਿ ਜਿਵੇਂ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਸਾਡਾ ਲਸ਼ਮਨ ਸਰ ਦੇ ਵਿੱਚ ਵੀ ਸਕੂਲ ਹੈ ਲਸ਼ਮਨ ਸਰ ਚਾ ਡਾਕਟਰ ਸਾਹਿਬ ਉੱਥੇ ਬਹੁਤ ਗਰੀਬ ਬੱਚੇ ਜਿਹੜੇ ਕੋਈ ਮਤਲਬ ਦਿਨੇ ਕੰਮ ਵੀ ਕਰਦੇ ਨੇ ਕਿਸੇ ਵੇਲੇ ਸ਼ਾਮ ਨੂੰ ਜਾ ਕੇ ਕੰਮ ਕਰਦੇ ਨੇ ਦੁਕਾਨਾਂ ਦੇ ਉੱਤੇ ਉਹਨਾਂ ਦੀ ਜਿਹੜੀ ਸਿੱਖਿਆ ਉਹ ਪੂਰੀ ਤਰ੍ਹਾਂ ਫ੍ਰੀ ਜਿਹੜੀ ਦਿੱਤੀ ਜਾਂਦੀ ਹੈ ਔਰ ਲੜਕੀਆਂ ਜਿਹੜੀਆਂ ਇੱਥੇ 400 ਲੜਕੀ ਪੜ੍ਹਦੀ ਐ ਇਸ ਇਹਨਾਂ ਦੇ ਅਦਾਰੇ ਦੇ ਵਿੱਚ ਉਹਦੇ ਵਿੱਚ ਮੈਡੀਕਲ ਨਾਨ ਮੈਡੀਕਲ ਕਾਮਰਸ ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫੀਸਾਂ ਨੇ ਜਿੱਥੇ ਦਿੱਤੀਆਂ ਜਾਂਦੀਆਂ ਨੇ ਇਸ ਸਕੂਲ ਦੇ ਵਿੱਚ ਮਹਿਜ 3 ਤੋਂ 400 ਰੁਪਇਆ ਫੀਸ ਲੈ ਕੇ ਉਹਨਾਂ ਬੱਚੀਆਂ ਨੂੰ ਵੀ ਪੜਾਇਆ ਜਾਂਦਾ ਸੋ ਸਾਰਿਆਂ ਨੂੰ ਜੇ ਕੋਈ ਚੰਗਾ ਕਰਦਾ ਤੇ ਉਹਦੇ ਤੋਂ ਸਿੱਖਿਆ ਤੇ ਉਹਦੀ ਰੀਸ ਜਰੂਰ ਕਰਨੀ ਚਾਹੀਦੀ ਆ ਸੋ ਇਸ ਤਰੀਕੇ ਜਿਸ ਤਰੀਕੇ ਸਮਾਜ ਨੂੰ ਸਿੱਖਿਆ ਦਿੰਦੇ ਨੇ ਜਿਸ ਤਰੀਕੇ ਘੱਟ ਪੈਸੇ ਚ ਸਿੱਖਿਆ ਦਿੱਤੀ ਜਾ ਰਹੀ ਆ ਬਹੁਤ ਜਿਹੜਾ ਉਪਰਾਲਾ ਇਹਨਾਂ ਦਾ ਉਹ ਸ਼ਲਾਘਾਯੋਗ ਹੈ ਅੱਜ ਡੀ ਸਕੂਲ ਅਥੀਗੜ ਤੇ ਬੜਾ ਕੋਸ਼ਿਸ਼ ਦਾ ਮੋਲ ਹੈ ਪ੍ਰਸਿੱਧ ਸਮਾਜ ਸੇਵਕ ਮਨਦੀਪ ਸਿੰਘ ਜੀ ਮਨਾਏ ਨੇ ਇਹ ਪਹਿਲੋਂ ਵੀ ਸਕੂਲ ਨੂੰ ਹਰ ਰੂਪ ਤੇ ਅਸ਼ੀਰਵਾਦ ਦਿੰਦੇ ਰਹਿੰਦੇ ਨੇ ਇੱਥੇ ਵੀ ਬੱਚਿਆਂ ਨੂੰ ਕਿਸੇ ਚੀਜ਼ ਦੀ ਵੀ ਜ਼ਰੂਰਤ ਹੋਵੇ ਵਰਦੀਆਂ ਦੀ ਕਿਤਾਬਾਂ ਦੀ ਫੀਸਾਂ ਦੀ ਪਰਪਰੂਪ ਚ ਉਹਦੀ ਮਦਦ ਕਰਦੇ ਨੇ ਤੇ ਅੱਜ ਕਰੀਬ 35 ਵਿਦਿਆਰਥੀਆਂ ਵਾਸਤੇ ਸਾਈਕਲ ਲਾ ਕੇ ਆਇਨੇ ਜਿਹੜੇ ਡਿਸਰਵਿੰਗ ਨੇ ਜਿਹੜੇ 6 ਮਾਰਕਸ ਲਾ ਕੇ ਆਂਦੇ ਨੇ ਜਿਹੜੇ ਪੇਰੈਂਟਸ ਲੈਸ ਹੈ ਤੇ ਇਹ ਆਸਵਾਵਾ ਕੇ ਗਏ ਨੇ ਸਾਨੂੰ ਕਿ ਅੱਗੇ ਵੀ ਜਿਸ ਤਰ੍ਹਾਂ ਕਦੇ ਪਿੱਛੇ ਨਹੀਂ ਰਹਿ ਹਮੇਸ਼ਾ ਵੀ ਆਉਣ ਵਾਲੇ ਟਾਈਮ 'ਚ ਸਹਿਯੋਗ ਦਿੰਦੇ ਰਹਿਣਗੇ ਮੈਂ ਡੀਵੀ ਮੈਨੇਜਮੈਂਟ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਹੜਾ ਹਰ ਸਾਲ ਇਨੀਸ਼ੀਏਟ ਕਰਕੇ ਇਹ ਸਟੈਪ ਲੈਂਦੇ ਨੇ ਇਹਨਾਂ ਦਾ ਅੰਤਿਮ ਬਹੁਤ ਬਹੁਤ ਧੰਨਵਾਦ ਵੀ ਹੈ ਤੇ ਸਵਾਗਤ ਹੈ ਥੈਂਕ ਯੂ ਵੈਰੀ ਮਚ ਮਨਨਾ ਜੀ ਨੂੰ ਮੈਂ ਸਮਾਜ ਸੇਵਾ ਹੀ ਕਹਾਂ ਮੇਰਾ ਛੋਟਾ ਭਾਈ ਵੀ ਹੈ ਜੂਨ ਦੇ ਅੰਮ੍ਰਿਤਸਰ ਮੋਂਦੋਂ ਦਾ ਜਨ ਪਰ ਬੜੀ ਖੁ ਪੰਜੀ 30 40 ਸਾਲ ਤੋਂ ਜਿਹਨੂੰ ਜਾਣਦੇ ਕੋਲਣਾ ਹਰ ਫੀਲਡ 'ਚ ਜਿਸ ਤਰ੍ਹਾਂ ਪੰਜਾਬੀ ਕਹਿੰਦਾ ਇੱਕ ਸਟੇਜ ਆ ਜਾਂਦੀ ਹੈ ਅੱਜ ਖੁਸ਼ੀ ਹੁੰਦੀ ਹੁੰਦੀ ਕੋਈ ਏਡੇ ਵੱਡੇ ਅਸੀਂ ਸਕੂਲ 'ਚ ਆਏ ਆ ਜਿੱਥੇ ਏਡੀ ਏਡੀ ਵੱਡੀ ਸਿੱਖਿਆ ਤਾਂ ਪੜ੍ਹੀ ਆ ਉੱਥੋਂ ਦੇ ਪ੍ਰਿੰਸੀਪਲ ਸਾਹਿਬ ਵੀ ਵੇਖ ਕੇ ਬੜੇ ਖੁਸ਼ ਹੋਏ ਸਾਨੂੰ ਜਿਆਦਾ ਖੁਸ਼ੀ ਆਸ ਕਰਨਾ ਕਿ ਸਾਡੇ ਇਹਨੇ ਐਨਜੀਓ ਚੱਲਦੇ ਆ ਨਾ ਭੈਂਜੀ ਦਾ ਤੁਹਾਨੂੰ ਪਤਾ ਸ਼ੁਰੂ ਤੋਂ ਹੀ ਸੁਭਾਗ ਇਸੇ ਕੰਮੇ ਲੱਗੇ ਰਹਿਣਾ ਜਿੱਥੇ ਕੋਈ ਲੋੜ ਮੰਨਦਾ ਜਿਸ ਤਰ੍ਹਾਂ ਵੀ ਇਹ ਪੂਰਾ ਕਰ ਦੇਣਾ ਥੋੜੇ ਦਿਨਾਂ ਦੀ ਗੱਲ ਹੈ ਮੰਨਾ ਜੀ ਮੰਦਰ ਆਏ ਮੱਥਾ ਟੇਕਣ ਭੈਂਜੀ ਨੇ ਇਸ ਤਰ੍ਹਾਂ ਨਾ ਮੈਂ ਸਕੂਲਾਂ ਕੋਈ ਅਰਧਾ ਸਾਈਕਲਾਂ ਦੀ ਲੋੜ ਆ ਮੈਂ ਨਾ ਇਹ ਕਹਿੰਦਾ ਤੁਸੀਂ ਹੋਰ ਦੱਸੋ ਕਿੰਨੀ ਆ ਤਾਂ ਜਿੰਨੇ ਹੋਰ ਸਕੂਲ ਪ੍ਰਿੰਸੀਪਲ ਨੂੰ ਮੈਂ 35 ਕਹਿੰਦਾ 35 ਆਣਗੇ ਗੱਲ ਇਹਨਾਂ ਨੂੰ ਫਰਕ ਨਹੀਂ ਪੈਂਦਾ 35 ਛੱਡ ਕੇ 3500 ਵੀ ਦੇ ਪਰ ਦਿਲ ਚਾਹੀਦਾ ਇੱਥੇ ਉਹ ਵੀ ਢੇੜੇ 35000 ਵੀ ਦੇ ਸਕਦੇ ਇੱਕੋ ਨਹੀਂ ਦਿੰਦੇ ਅਸਲੀ ਕਮਾਈ ਹੈਗੀ ਕਲ ਸਾਈਕਲ ਤੁਹਾਡੇ ਸਾਡੇ ਆਮ ਬੰਦੇਆਂ ਸੇ ਭਾਏ ਕੁਝ ਨਹੀਂ ਹੋਏਗਾ ਜਿੰਨੂੰ ਜਾਣਾ ਨਾ ਉਹ ਬੱਚਾ 5 ਕਿਲੋਮੀਟਰ ਦੂਰ ਤੋਂ ਆਂਦਾ ਉਹਦੇ ਕੋਲ ਜੇਬ 'ਚ 2 ਰੁਪਈਆ ਨਹੀਂ ਉਹਦੇ ਵਾਸਤੇ ਇੱਕ ਬੜਾ ਵੱਡਾ ਸਾਧਨ ਆ ਕਸ ਕਰ ਰਹੇ ਅਸਲੀ ਕੰਮ ਹੈ ਹੋਏ ਨਾਲ ਜਾਣੇ ਆਵੇਂ ਰੱਜਿਆਂ ਨੂੰ ਰਜਾਂ ਦਾ ਕੋਈ ਫਾਇਦਾ ਨਹੀਂ ਬਾਕੀ ਮੈਂ ਮੱਨਾ ਜੀ ਨੂੰ ਕਹਿੰਦਾ ਪਰਮਾਤਮਾ ਨੇ ਤੰਦਰੁਸਤੀ ਬਖਸ਼ੇ ਨਾਲ ਆਪਣੇ ਸੁੱਖ ਜੀ ਹੋਰ ਵੀ ਜਿੰਨੇ ਤਿੰਨ ਚਾਰ ਭਰਾ ਲੱਗੇ ਇਹਨਾਂ ਇਸ ਤਰ੍ਹਾਂ ਹੀ ਲੱਗੇ ਰਹਿਣ ਪਰਮਾਤਮਾ ਨੇ ਤੰਦਰੁਸਤੀ ਬਖਸ਼ੇ ਪਤਾ ਮੈਨੂੰ 6 ਜਿਆਦਾ ਹੀ ਬਣਦੇ ਲਿਆਉਂਦੇ ਰਹਨੇ ਆ ਬਲਕਿ 6 ਤੋਂ ਵੀ ਪਲੱਸ ਆਬਦੀ ਨੌਰੀ ਦੇ ਕੋਲ ਜਿਲੇ ਚਲ ਨੰਬਰ 13 ਵਧੀਆ ਕੁਆਲਿਟੀ ਸਾਫ ਸੁਥਾ ਵਾਤਾਵਰਣ ਨਵੀਂ ਬਿਲਡਿੰਗ ਨਵਾਂ ਫਰਨੀਚਰ ਚਮਕ-ਚਮਕ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਕ ਰਹਿਣ ਲਈ ਸਾਫ਼-ਸੁਥਰੇ ਕਮਰੇ ਵਿਆਹ ਸ਼ਾਦੀਆਂ ਤੇ ਕਿਤੇ ਪਾਰਟੀਆਂ ਲਈ ਸੁੰਦਰ ਹਾਲ ਕੀਮਤ ਵਿੱਚ ਸਭ ਤੋਂ ਸਸਤਾ ਹਮੇਸ਼ਾ ਯਾਦ ਰੱਖੋ ਹੋਟਲ ਦੇਵ ਹੈਵਨ ਹੋਟਲ ਦੇਵ ਹੈਵਨ ਹੋਟਲ ਦੇਵ ਹੈਵਨ ਬਠਿੰਡਾ ਰੋਡ ਸਾਹਮਣੇ ਨਵੀਂ ਦਾਣਾ ਮੰਡੀ ਤੋਂ ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ 778 ਅਸੀਂ ਤਾਂ ਜੋ ਪੈਂਟ 778 ਅਸੀਂ ਤਾਂ ਜੋ ਪੈਂਟ 778 ਅਸੀਂ ਤਾਂ ਜੋ ਪੈਂਟ ਫ੍ਰੀਕਵਰ ਜੇਰੇਸ਼ਨ ਨੰਬਰ 13 ਵਧੀਆ ਕੁਆਲਿਟੀ ਸਾਫ਼ ਸੁਥਰਾ ਵਾਤਾਵਰਨ ਨਵੀਂ ਬਿਲਡਿੰਗ ਨਵਾਂ ਫਰਨੀਚਰ ਚੰਚੰ ਕਰਦੀਆਂ ਫਰਸ਼ਾਂ ਤੇ ਅਗਿਆਕਾਰੀ ਸਟਾਰ ਰਹਿਣੇ ਸਾਫ਼ ਸੁਥਰੇ ਕਮਰੇ ਵਿਆਹ ਸ਼ਾਦੀਆਂ ਤੇ ਕਿਤੇ ਪਾਹਲ ਮਸੰਦਰ ਹਰ ਮਤ ਵਿੱਚ ਸਭ ਤੋਂ ਸਸਤਾ ਹਮੇਸ਼ਾ ਯਾਦ ਰੱਖੋ ਪਟੇਲ ਦੇ ਮਾਹੌਲ ਬਣੇ ਪਟੇਲ ਦੇ ਭੂਣ ਪਟੇਲ ਦੇ ਹੈਵਰ ਵਿਖਿੰਡਾ ਰੋਡ ਸਾਹਮਣੇ ਨਵੀਂ ਗਾਲਾ ਮੈਂ ਅੱਜ ਤੋਂ ਦੀ ਪ੍ਰੋਗਰਾਮਾਂ ਦੇ ਵਿੱਚ ਰੱਖੀ ਬੈਠੇ ਆ ਰਿਹਾ ਹਾਂ ਖੁਸ਼ ਬੜੇ ਮੇਰੇ ਸਾਰੇ ਵੱਡੇ ਵੀਰ ਅੱਜ ਆਵਦੀ ਨਹੀਂ ਹੋਰ ਬਿੱਤੀ ਆਮੜੀ ਆਵਦੀ ਨਹੀਂ ਹੋਰ ਬਿੱਤੀ ਆਮੜੀ